ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਮੈਂ ਤੁਹਾਨੂੰ ਫ਼ਰਾਕ ਸੂਟ ਦੇ ਵਿੱਚ ਪਲੇਟਾਂ ਪਾਉਣੀਆਂ ਦੱਸੂਗੀ, ਠੀਕ ਹੈ, ਜਿਹਨਾਂ ਕਿ ਤੁਹਾਡੀ ਫਿਟਿੰਗ ਹੈ ਜਿਹੜੀ ਬਹੁਤ ਵਧੀਆ ਪਰਫੈਕਟ ਆਊਗੀ। ਅਤੇ ਇੱਕ ਤਾਂ ਹੁੰਦੀ ਹੈ ਵੀ ਜਿਵੇਂ ਆਪਾਂ ਸੂਟ ਦੇ ਵਿੱਚ plates ਪਾਉਂਦੇ ਹੁੰਦੇ ਹਾਂ, ਠੀਕ ਹੈ, ਇੱਥੋਂ ਇੱਦਾਂ ਆਪਣੇ ਸ਼ੋਲਡਰ ਤੋਂ ਇੱਥੋਂ ਪਾਉਂਦੇ ਹਾਂ, ਇੱਕ ਆਪਾਂ ਸਾਈਡ ਪਲੇਟ ਪਾਉਂਦੇ ਹੁੰਦੇ ਹਾਂ ਅਤੇ ਇੱਕ ਆਪਾਂ ਸੈਂਟਰ ਪਲੇਟ ਪਾਉਂਦੇ ਹਾਂ, ਠੀਕ ਹੈ ਜੀ। ਅਤੇ ਆਪਾਂ ਇਹਦੇ ਵਿੱਚ ਕਿੱਦਾਂ ਪਾਉਣੀਆਂ ਨੇਗੀਆਂ? ਆਪਾਂ ਇਹਦੇ ਵਿੱਚ ਸਾਈਡ ਪਲੇਟ ਨਹੀਂ ਪਾਉਣੀ, ਆਪਾਂ ਇਹਦੇ ਵਿੱਚ ਸੈਂਟਰ ਪਲੇਟ ਪਾਉਣੀ ਆ ਅਤੇ ਜੋ ਆਪਾਂ ਇਹ ਸ਼ੋਲਡਰ ਪਲੇਟ ਪਾਉਂਦੇ ਹਾਂ, ਇਹ ਪਾਉਣੀ ਹੈ, ਠੀਕ ਹੈ ਜੀ। ਪਾਉਣੀ ਕਿਸ ਤਰੀਕੇ ਨਾਲ ਆ, ਸੂਟ ਦੇ ਤਰੀਕੇ ਦਾ ਨਹੀਂ ਪਾਉਣੀ ਆਪਾਂ ਨੇ ਇਹ, ਅਤੇ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਉੱਪਰ ਤੋਂ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ ਜੀ। ਇਹ ਜਿਹੜੇ ਆਪਣੇ ਕਸਟਮਰ ਦਾ ਸੂਟ ਹੈ, ਉਹਨਾਂ ਦੀ ਹਾਈਟ ਥੋੜ੍ਹੀ ਜ਼ਿਆਦਾ ਵਾ ਅਤੇ ਇਸ ਲਈ ਆਪਾਂ ਇਹਨੂੰ ਉੱਪਰ ਤੋਂ 13 ਇੰਚ, 13 ਇੰਚ 'ਤੇ ਆਪਾਂ plates ਪਾਵਾਂਗੇ, ਠੀਕ ਹੈ ਜੀ। ਅਤੇ ਬਾਕੀ ਅੱਧਾ ਇੰਚ ਆਪਣਾ ਸਿਲਾਈ ਵਿੱਚ ਆ ਜਾਊਗਾ ਅਤੇ 12.5 ਪਲੇਟ ਰੈਡੀ ਰਹਿ ਜੂਗੀ, ਠੀਕ ਹੈ ਜੀ। ਇੱਥੇ ਆਪਾਂ 13 ਇੰਚ 'ਤੇ ਨਿਸ਼ਾਨੀ ਲਗਾ ਲਈਏ ਉੱਪਰ ਤੋਂ ਅਤੇ ਇੱਧਰਲੀ ਸਾਈਡ ਤੋਂ ਆਪਾਂ ਉਹੀ 3.5 'ਤੇ ਨਿਸ਼ਾਨੀ ਲਗਾਉਣੀ ਹੈ, ਠੀਕ ਹੈ ਜੀ। ਇੱਥੇ ਨੀਚੇ ਤੋਂ ਵੀ ਆਪਾਂ 3.5 'ਤੇ ਨਿਸ਼ਾਨੀ ਲਗਾਉਣੀ ਹੈ। ਹਾਂਜੀ, ਇਹ ਆਪਾਂ ਮਾਰਕ ਲਗਾ ਲਿਆ 3.5 'ਤੇ। ਹਾਂਜੀ, ਇਹ ਆਪਾਂ ਉੱਪਰ ਤੋਂ ਮਾਰਕ ਕਿਵੇਂ ਕਰਨਾ, ਜਿੱਥੇ ਕਿ ਆਪਾਂ ਨੇ ਇਹਨੂੰ, ਠੀਕ ਹੈ, ਪਹਿਲਾਂ ਜਿਵੇਂ ਆਪਾਂ ਇਹਨੂੰ ਕਟਿੰਗ ਵੇਲੇ ਇਹਦਾ ਬਾਕਸ ਬਣਾਇਆ ਸੀਗਾ, ਬਾਕਸ ਰੈਡੀ ਕੀਤਾ ਸੀ ਇੱਦਾਂ, ਠੀਕ ਹੈ ਜੀ। ਅਤੇ ਆਪਾਂ ਬਿਲਕੁਲ ਸੈਂਟਰ ਦੇ ਵਿੱਚੋਂ ਪਲੇਟ ਪਾਉਣੀ ਹੁੰਦੀ ਆ, ਠੀਕ ਹੈ, ਇੱਥੋਂ ਜਿੱਥੇ ਮਤਲਬ ਆਪਾਂ ਬਾਕਸ ਬਣਾਉਣੇ ਆ ਆਰਮ ਹੋਲ ਦੀ ਕਟਿੰਗ ਦੇ ਲਈ। ਅਤੇ ਜੋ ਆਪਣੀ ਆਹ ਲਾਈਨ ਹੁੰਦੀ ਆ ਤਿਰਛੀ ਸੈਂਟਰ, ਇੱਥੋਂ ਹੀ ਆਪਾਂ ਨੇ ਇੱਥੇ ਆਪਾਂ ਕੱਟ ਲਗਾ ਲੈਣਾ। ਇਸੇ ਕੱਟ ਤੋਂ ਹੀ ਆਪਾਂ ਨੇ ਜਿਹੜੀ ਸ਼ੋਲਡਰ ਪਲੇਟ ਪਾਉਣੀ ਹੁੰਦੀ ਹੈ, ਠੀਕ ਹੈ, ਚਾਹੇ ਕਿਸੇ ਵੀ ਸਾਈਜ਼ ਦੀ ਆ, ਠੀਕ ਹੈ ਜੀ, ਇਸੇ ਤਰੀਕੇ ਨਾਲ। ਅਤੇ ਹੁਣ ਆਪਾਂ ਇਹਦੀ ਪਲੇਟ ਕਿਸ ਤਰੀਕੇ ਨਾਲ ਪਾਉਣੀ ਆ, ਆਪਾਂ ਇਹਨੂੰ ਇੱਥੋਂ ਇਹਦਾ ਗੁਲਾਈ 'ਚ ਲੈ ਆਉਣਾ। ਹਾਂਜੀ, ਇਹ plates ਆਪਾਂ ਇਸ ਤਰੀਕੇ ਦੇ ਨਾਲ ਪਾਉਣੀ ਆ, ਜਿੱਥੇ ਜਿੱਥੇ ਆਪਾਂ ਨਿਸ਼ਾਨੀ ਲਗਾਉਣੀ ਆ, ਜਿੱਥੇ ਜਿੱਥੇ ਆਪਾਂ ਨੇ ਨਿਸ਼ਾਨੀ ਲਗਾਈ ਆ, ਉੱਥੇ ਉੱਥੇ ਹੀ ਆਪਾਂ ਨੇ ਇਹਦੇ 'ਤੇ ਸਿਲਾਈ ਲਗਾਉਣੀ ਆ ਇੱਦਾਂ, ਠੀਕ ਹੈ, ਪੈਰ ਪੈਰ ਦੀ। ਅਤੇ ਇਹਦੇ ਨਾਲ ਹੀ ਤੁਹਾਡੀ ਫਿਟਿੰਗ ਬਹੁਤ ਸੋਹਣੀ ਆਊਗੀ, ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਅਤੇ ਇਹ ਆਪਾਂ ਦੋਨੋਂ ਸਾਈਡਾਂ 'ਤੇ ਪਾਉਣੀ ਹੈ ਇੱਦਾਂ ਫਰੰਟ ਪੱਲੇ 'ਤੇ, ਠੀਕ ਹੈ। ਇੱਥੋਂ ਵੀ ਆਪਾਂ ਇਸ ਤਰੀਕੇ ਨਾਲ ਹੀ ਪਾਵਾਂਗੇ, ਠੀਕ ਹੈ ਜੀ। ਇੱਥੋਂ ਸਿਲਾਈ ਲਗਾ ਕੇ ਇੱਥੋਂ ਇੱਦਾਂ ਆਪਾਂ ਪੈਰ ਪੈਰ ਦੀ ਮੈਂ ਤੁਹਾਨੂੰ ਲਗਾ ਕੇ ਦਿਖਾਉਂਦੀ ਹਾਂ ਕਿ ਕਿਸ ਤਰੀਕੇ ਨਾਲ ਲਾਉਣੀ ਹੈ। ਇੱਥੋਂ ਆਪਾਂ ਇੱਥੇ ਤੱਕ ਲਗਾਵਾਂਗੇ ਅਤੇ ਜੋ ਆਪਾਂ ਬੈਕ ਪਾਰਟ ਦੀ plates ਪਾਉਣੀ ਆ, ਉਹ ਆਪਾਂ ਸਿਰਫ ਇਹ ਸੈਂਟਰ ਪਲੇਟ ਹੀ ਪਾਉਣੀ ਹੈ, ਠੀਕ ਹੈ। ਉਹਦੀ ਵੀ ਆਪਾਂ ਤੁਹਾਨੂੰ ਪਹਿਲਾਂ ਨਿਸ਼ਾਨੀ ਲਗਾਉਣੀ ਦੱਸਦੇ ਹਾਂ, ਫਿਰ ਆਪਾਂ ਸਿਲਾਈ ਕਰਦੇ ਹਾਂ। ਹਾਂਜੀ, ਇਹ ਆ ਗਿਆ ਬੈਕ ਪਾਰਟ, ਠੀਕ ਹੈ ਜੀ। ਇਹਦੇ ਆਪਾਂ ਉੱਪਰ ਤੋਂ ਨਿਸ਼ਾਨੀ ਲਗਾ ਲੈਣੀ ਉਹੀ 13 ਇੰਚ 'ਤੇ ਸ਼ੋਲਡਰ ਤੋਂ, ਠੀਕ ਹੈ ਜੀ। ਹਾਂਜੀ, 13 ਇੰਚ 'ਤੇ ਆਪਾਂ ਨਿਸ਼ਾਨੀ ਲਗਾ ਲਈ ਅਤੇ ਇੱਧਰੋਂ ਵੀ ਆਪਾਂ 3.5 ਇੰਚ 'ਤੇ ਲਗਾਵਾਂਗੇ। ਠੀਕ ਹੈ ਜੀ। ਹਾਂਜੀ, ਜੋ ਬੈਕ ਸਾਈਡ 'ਤੇ ਆਪਾਂ ਨੇ plates ਪਾਉਣੀ ਆ, ਉਹ ਆਪਾਂ ਸਿਰਫ ਇਹ ਸੈਂਟਰ ਪਲੇਟ ਹੀ ਪਾਉਣੀਆਂ ਨੇ ਬੈਕ ਸਾਈਡ 'ਤੇ ਇੱਦਾਂ। ਠੀਕ ਹੈ ਜੀ, ਦੋਨਾਂ ਸਾਈਡਾਂ ਤੋਂ, ਇੱਧਰੋਂ ਅਤੇ ਇੱਧਰੋਂ ਵੀ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ plates ਪਾ ਕੇ ਦਿਖਾਉਂਦੇ ਹਾਂ ਕਿ ਪਲੇਟ ਕਿੱਦਾਂ ਪਾਉਣੀ ਆ। ਪਹਿਲਾਂ ਮੈਂ ਤੁਹਾਨੂੰ ਬੈਕ ਦੀ ਪਾ ਕੇ ਦੱਸਦੀ ਹਾਂ, ਬਾਅਦ ਵਿੱਚ ਤੁਹਾਨੂੰ ਮੈਂ ਫਰੰਟ ਦੀ ਦੱਸੂੰਗੀ। ਹੁਣ ਬੈਕ ਪਾਰਟ ਦੀ ਪਹਿਲਾਂ ਪਲੇਟ ਪਾਉਂਦੇ ਹਾਂ। ਇੱਥੇ ਇਸ ਤਰੀਕੇ ਨਾਲ ਤੁਸੀਂ ਪਕੜ ਲੈਣਾ, ਇੱਥੋਂ ਤੋਂ ਆਪਾਂ ਸਟਾਰਟ ਕਰਨੀ ਆ। ਹਾਂਜੀ, ਹੁਣ ਆਪਣੇ ਬੈਕ ਪਾਰਟ ਦੀਆਂ plates ਪੈ ਚੁੱਕੀਆਂ ਨੇ। ਠੀਕ ਹੈ ਜੀ, ਇਹ ਸਿੱਧੀ ਸਾਈਡ ਆਪਣੀ। ਹੁਣ ਤੁਹਾਨੂੰ ਫਰੰਟ ਸਾਈਡ ਦੀ ਦੱਸਦੀ ਹਾਂ। ਹਾਂਜੀ, ਪਹਿਲਾਂ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਡਾਰਕ ਕਰ ਲੈਣਾ ਚਾਕ ਦੇ ਨਾਲ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਸਿੱਧੀ ਸਾਈਡ ਤੋਂ ਡਬਲ ਕਰ ਲੈਣਾ। ਠੀਕ ਹੈ ਜੀ, ਇਹ ਨਿਸ਼ਾਨੀ ਮਿਲਾ ਲੈਣੀ ਆ ਜਿਹੜੀ ਆਪਾਂ ਸ਼ੋਲਡਰ 'ਤੇ ਲਗਾਈ ਸੀ। ਇੱਧਰੋਂ ਇਹ ਨਿਸ਼ਾਨੀ ਮਿਲਾ ਲੈਣੀ ਆ ਅਤੇ ਨੀਚੇ ਜੋ ਆਪਾਂ ਪਲੇਟ ਦੀ ਨਿਸ਼ਾਨੀ ਕੱਟ ਲਗਾਇਆ ਸੀ, ਦੋਨੋਂ ਕੱਟ ਨੂੰ ਆਪਾਂ ਨੇ ਮਿਲਾ ਲੈਣਾ। ਠੀਕ ਹੈ ਜੀ, ਇਹ ਕੱਟ ਨੂੰ ਵੀ ਮਿਲਾ ਲੈਣਾ, ਉੱਪਰ ਵਾਲੇ ਨੂੰ, ਇਹ ਵਾਲੇ ਨੂੰ ਅਤੇ ਨੀਚੇ ਵਾਲੇ ਨੂੰ ਮਿਲਾ ਕੇ। ਹਾਂਜੀ, ਹੁਣ ਇਹਨੂੰ ਆਪਾਂ ਇੱਦਾਂ ਟੈਪ ਟੈਪ ਕਰ ਲੈਣਾ। ਹਾਂਜੀ, ਹੁਣ ਜਿਹੜੀ ਇਹ ਆਪਣੀ ਪਲੇਟ ਆ, ਇੱਧਰਲੀ ਸਾਈਡ ਵੀ ਲੱਗ ਜਾਏਗੀ। ਠੀਕ ਹੈ ਜੀ, ਹਾਂ ਦੇਖੋ, ਇਹਨੂੰ ਵੀ ਆਪਾਂ ਡਾਰਕ ਕਰ ਲਾਂਗੇ।
ਹਾਂਜੀ, ਹੁਣ ਇਹ ਦੋਨੋਂ ਸਾਈਡਾਂ 'ਤੇ ਲੱਗ ਗਈ। ਹੁਣ ਆਪਾਂ ਇਹਦੇ 'ਤੇ ਸਿਲਾਈ ਲਗਾਉਂਦੇ ਹਾਂ। ਹਲਕਾ ਹਲਕਾ ਪਿੱਛੋਂ ਹੀ ਤੁਸੀਂ ਕੱਪੜੇ ਨੂੰ ਖਿੱਚਣਾ, ਜ਼ਿਆਦਾ ਨਹੀਂ ਖਿੱਚਣਾ, ਹਲਕਾ ਹਲਕਾ ਖਿੱਚਣਾ। ਇੱਦਾਂ ਥੋੜ੍ਹਾ ਥੋੜ੍ਹਾ ਕੱਪੜਾ ਫੜ ਕੇ ਫਿਰ ਤੁਸੀਂ ਇਹ ਸਿਲਾਈ ਲਗਾਉਣੀ ਹੈ। ਹਾਂਜੀ, ਦੇਖੋ ਇੱਕ ਸਾਈਡ ਆਪਣੀ ਪਲੇਟ ਪੈ ਗਈ ਆ। ਇੱਦਾਂ ਹੀ ਆਪਾਂ ਦੂਸਰੀ ਸਾਈਡ ਵੀ ਪਲੇਟ ਪਾ ਲੈਣੀ ਹੈ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਹੈ। ਪ੍ਰੈਸ ਦੇ ਨਾਲ ਕੀ ਹੈ ਕਿ ਇਹਦੀ ਫਿਨਿਸ਼ਿੰਗ ਆ ਜਾਊਗੀ। ਠੀਕ ਹੈ ਜੀ, ਹੁਣ ਆਪਾਂ ਦੂਸਰੀ ਸਾਈਡ 'ਤੇ ਵੀ ਲਗਾਉਂਦੇ ਹਾਂ। ਹਾਂਜੀ, ਇਸੇ ਤਰੀਕੇ ਨਾਲ ਹੀ ਤੁਸੀਂ ਆਪਣੇ ਫ਼ਰਾਕ ਸੂਟ ਦੇ ਵਿੱਚ plates ਪਾ ਸਕਦੇ ਹੋ। ਇਹਦੇ ਨਾਲ ਕੀ ਫਿਟਿੰਗ ਤੁਹਾਡੀ ਬਿਲਕੁਲ ਪਰਫੈਕਟ ਆਊਗੀ, ਵਧੀਆ ਆਊਗੀ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਠੀਕ ਹੈ ਜੀ। plates ਪਾਉਣ ਤੋਂ ਬਾਅਦ ਇੱਕ ਵਾਰੀ ਪ੍ਰੈਸ ਜ਼ਰੂਰ ਕਰਿਓ, ਇਹਦੇ ਨਾਲ ਹੀ ਪੂਰੀ ਤੁਹਾਡੀ ਫਿਨਿਸ਼ਿੰਗ ਆ ਜਾਊਗੀ। ਠੀਕ ਹੈ ਜੀ। ਹਾਂਜੀ, ਆਪਾਂ ਇਹ ਸੂਟ ਦੇ ਨੈਕ ਦੇ ਉੱਪਰ ਨੈਕ ਲਾਈਨ ਬਣਾਈ ਹੋਈ ਹੈ। ਠੀਕ ਹੈ ਜੀ, ਬਟਨ ਲਗਾ ਕੇ ਅਤੇ ਪਾਈਪਿੰਗ ਲਗਾਈ ਆਪਾਂ ਇਹਦੇ 'ਤੇ। ਠੀਕ ਹੈ ਜੀ। ਅਤੇ ਅਗਰ ਤੁਸੀਂ ਇਹਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ 'ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਉੱਥੇ ਜਾ ਕੇ ਚੈਨਲ 'ਤੇ ਦੇਖ ਸਕਦੇ ਹੋ। ਇਸ ਨੈਕ ਲਾਈਨ ਦੀ ਵੀਡੀਓ ਮੈਂ ਡਿਸਕ੍ਰਿਪਸ਼ਨ ਵਿੱਚ ਵੀ ਦੇ ਦੂੰਗੀ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। Thank you ਜੀ, thank you for watching.